ਨਿਕੰਮੇ ਫੇਰ ਕਹੇਂਗੀ ਖਾਟੂ ਜੰਮੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਸਾਥੀ ਹਰਵਿੰਦਰ ਆ ਲਾਸਟ ਬੁਲਾਰਾ, ਫਿਰ ਅੱਜ ਤੋਂ ਬਾਅਦ ਚ ਆਪਾਂ ਬਾਤ ਸ਼ੁਰੂ ਕਰਾਂਗੇ। ਕੋਈ ਸਾਥੀ ਹੋਰ ਆਪਣੀ ਗੱਲ ਕਰਨੀ ਚਾਹੁੰਦਾ ਹੋਵੇ, ਦੁਬਾਰਾ ਫੇਰ ਬੇਨਤੀ ਆਖਰ ਦੇ ਵਿੱਚ।
ਯਾਰ ਇਕਨੋਮਿਕਸ ਦਾ ਦੱਸਣਾ ਮੈਨੂੰ ਯਾਰ, ਤਿਆਰੀ ਮੈਂ ਇਕਨੋਮਿਕਸ ਵੀ ਕਰੀ ਲੈਂਦਾ।
ਇੱਥੇ ਉੱਥੇ ਜਾ ਕੇ ਸਿਰਫ ਦੋ ਬੁਲਾਰੇ ਬੋਲਣਗੇ, ਆਪਾਂ ਉੱਥੇ ਸਮਾਪਤੀ ਕਰਕੇ ਵਾਪਸ ਮੁੜਾਂਗੇ ਤੇ ਪੱਕੇ ਧਰਨੇ ਦਾ ਕੀ ਐਲਾਨ ਕਰਕੇ ਜਾਵਾਂਗੇ ਤੁਹਾਨੂੰ ਦੱਸ ਕੇ।
ਇਹ ਤਾਂ ਸਾਲਾ ਇਹ ਆ, ਮੈਂ ਐਸ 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 ਟੀ 'ਚ ਮੈਂ ਹੋਰ ਸਬਜੈਕਟਾਂ ਦੀ ਤਿਆਰੀ ਕਰ ਰਿਹਾ, ਸਾਰੀ ਐਮ ਏ ਕੋਈ ਹੋਰ
ਇਸੇ ਥਾਂ ਤੇ ਆ ਕੇ ਬੈਠ ਕੇ ਉਧਰ ਦੀ ਕਿਸੇ ਨੇ ਵਾਪਸ ਨਹੀਂ ਜਾਣਾ, ਬਾਹਰੋਂ ਬਾਹਰ ਨਹੀਂ ਜਾਣਾ, ਕਿਉਂਕਿ ਫਿਰ ਬਾਅਦ ਦੇ ਵਿੱਚ ਕਈ ਵਾਰੀ ਕਿਸੇ ਧਾਰਮਿਕ ਸਮਾਗਮ ਤੋਂ ਆ ਕੇ ਘਰੇ ਜਾ ਕੇ ਆਪਾਂ ਸਵੇਰੇ ਪੁੱਛਦੇ ਹਾਂ ਕਿ ਰਾਤ ਬਾਬੇ ਨੂੰ ਉੱਥੇ ਕੀ ਕਿਹਾ ਸੀ, ਹਨਾ?
ਪਰ ਉਹ ਤਾਂ ਬਸ ਇੱਕ ਨਾ ਇਹ ਸਿਲੇਬਸ ਦੇ ਤੌਰ ਤੇ ਤਿਆਰੀ ਉਹਦੇ ਤਾਂ ਯਾਰ ਬਾਈਡ ਕਰਾਉਂਦਾ ਸਾਰਾ ਕੁਝ ਯਾਰ ਉੱਥੇ ਤਾਂ।
ਉਹ ਗੱਲ ਨਾ ਆਪਾਂ ਜ਼ਰੂਰ ਇੱਥੇ ਕੀ ਅਗਲੀ ਕਿਹੜੀ ਰਾਏ ਹੋਈ ਹੈ, ਕੀ ਆਪਣੀ ਵਿਚਾਰ ਹੈ, ਉਹਦੇ ਚ ਆਪਾਂ ਜੇ ਕੋਈ ਤਬਦੀਲੀ ਕਰਨੀ ਹੈ ਤਾਂ ਮੌਕੇ ਤੇ ਆਪਾਂ ਉਹਦੇ ਚ ਰਾਏ ਕਰਕੇ ਕਰ ਸਕਾਂਗੇ। ਜਿੰਨਾ ਕੁ ਅਸੀਂ ਸੋਚਿਆ ਹੈਗਾ ਉਹ ਤੁਹਾਡੇ ਸਾਹਮਣੇ ਰੱਖਾਂਗੇ।
ਬਾਬੇ ਦਾ ਲੰਗਰ ਛਕ ਕੇ ਮੁੜੇ।
ਵਾਪਸੀ ਤੇ ਆ ਕੇ ਸਾਥੀ ਹਰਵਿੰਦਰ ਮੈਂ ਮੈਂ ਦੇ ਪਾਣੀ ਜਦੋਂ ਚਾਬੀ ਹੈਗੀ ਉੱਥੇ।
ਆਹ ਠੀਕ ਆ ਬੋਟ।
ਤਾਂ ਸਤਿਕਾਰਯੋਗ ਸਾਥੀਓ, ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ ਤੇ ਬਹੁਤ ਸਾਰੀਆਂ ਗੱਲਾਂ ਤੋਂ ਤੁਸੀਂ ਜਾਣੂ ਹੋ। ਇਹ ਗੱਲ ਕੋਈ ਨਵੀਂ ਨਹੀਂ ਹੈਗੀ ਵੀ ਆਪਾਂ ਪਹਿਲੀ ਵਾਰ ਇੱਥੇ ਧਰਨੇ ਤੇ ਆਏ ਹਾਂ ਤੇ ਪਹਿਲੀ ਵਾਰੀ ਆਪਾਂ ਕੋਈ ਮੀਟਿੰਗ ਲੈ ਰਹੇ ਹਾਂ ਤੇ ਪਹਿਲੀ ਵਾਰੀ ਆਪਾਂ ਪੋਸਟਾਂ ਦੀ ਮੰਗ ਕਰ ਰਹੇ ਹਾਂ।
ਉਹ ਕਾਪੀ ਇੱਧਰ ਕਰਿਓ।
ਪਰ ਇਹਦੇ 'ਚ ਇੱਕ ਨਵੀਂ ਗੱਲ ਜ਼ਰੂਰ ਸ਼ਾਮਲ ਹੋ ਗਈ। ਉਹ ਨਵੀਂ ਗੱਲ ਇਹ ਸ਼ਾਮਲ ਹੋ ਗਈ ਕਿ ਕੱਲ੍ਹ ਹੀ ਤੁਸੀਂ ਗਰੁੱਪਾਂ 'ਚ ਇੱਕ ਇਸ਼ਤਿਹਾਰ ਘੁੰਮਦਾ ਦੇਖਿਆ ਹੋਣਾ ਹੈ, ਜਿਹੜੀ ਸਪੈਸ਼ਲ ਐਜੂਕੇਸ਼ਨ ਹੈ ਉਹਦੀ ਭਰਤੀ ਕੀਤੀ ਜਾਣੀ ਹੈ ਤੇ ਉਹਦੇ 'ਚ ਇੱਕ ਸ਼ਰਤ ਜਿਹੜੀ ਹੈ ਜਿਹਦਾ ਬਾਰ-ਬਾਰ ਜ਼ਿਕਰ ਕੀਤਾ ਪਿਛਲੇ ਸਮੇਂ 'ਚ ਆਪਾਂ ਉਹਨੂੰ ਬੈਕ ਵੀ ਕਰਵਾਇਆ, ਉਹ ਲੱਗ ਕੇ ਆ ਚੁੱਕੀ ਹੈ। ਮਤਲਬ ਇਸ ਗੱਲ 'ਚ ਇਹ ਮਨਸ਼ਾ ਸਾਫ਼ ਹੋ ਗਈ ਕਿ ਜਿਹੜੀ ਅਗਲੀ ਭਰਤੀ ਤੁਹਾਡੀ ਆਉਣੀ ਆ ਉਹਦੇ 'ਚ ਵੀ ਇਹ ਸ਼ਰਤ ਲੱਗ ਕੇ ਆਊਗੀ ਆਊਗੀ, ਇਹ ਤੈਅ ਆ। ਉਹਦੇ 'ਚੋਂ ਸਰਕਾਰ ਨੇ ਆਪਦਾ ਕੰਮ ਕਰਤਾ, ਹੁਣ ਅਸੀਂ ਆਪਦਾ ਕੰਮ ਕਿਵੇਂ ਕਰਨਾ ਹੈ ਜਾਂ ਅਸੀਂ ਆਪਦੀ ਮੰਗ ਕਿਵੇਂ ਮਨਵਾਉਣੀ ਹੈ ਉਹ ਸਾਡੇ ਤੇ ਹੈ। ਪਿਛਲੇ ਸਮੇਂ 'ਚ ਵੀ ਇਹ ਸ਼ਰਤ ਜਿਹੜੀ ਆ, ਇਹ ਸ਼ਰਤ ਨਿਕਲ ਕੇ ਕਿੱਥੋਂ ਆਈ ਆ? ਅਸਲ ਦੇ ਵਿੱਚ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਦੋ ਹਜ਼ਾਰ ਵੀਹ ਦੀ, ਜਿਹੜੀ ਕਿ ਕਰੋਨਾ ਦੇ ਵਿੱਚ ਬਣਾਈ ਗਈ ਆ, ਤੇ ਜਿਹੜੀ ਸਾਡੇ ਸਿੱਖਿਆ ਦੇ ਮਹਿਕਮੇ ਨੂੰ ਜਾਂ ਜਿਹੜੇ ਸਾਡੇ ਹੋਰ ਇਹਦੇ ਨਾਲ ਸਹਾਇਕ ਮਹਿਕਮੇ ਆ ਜਿੱਥੋਂ ਸਰਕਾਰ ਨੂੰ ਕਮਾਈ ਨਹੀਂ ਹੁੰਦੀ, ਜਿੱਥੇ ਸਰਕਾਰ ਦਾ ਖਰਚਾ ਹੈ। ਸਿੱਖਿਆ ਦਾ ਮਹਿਕਮਾ ਇਹੋ ਜਿਹਾ ਮਹਿਕਮਾ ਹੈ ਜਿੱਥੇ ਸਰਕਾਰ ਨੇ ਖਰਚਾ ਕਰਨਾ ਹੈ ਪਰ ਸਰਕਾਰ ਨੂੰ ਕਮਾਈ ਇਹ ਤੋਂ ਕੋਈ ਨਹੀਂ। ਤਾਂ ਉਸੇ ਪੱਖ ਤੋਂ ਇਸ ਮਹਿਕਮੇ ਨੂੰ ਖੋਰਾ ਲਾਉਣ ਦੀਆਂ ਤਿਆਰੀਆਂ ਵੱਡੇ ਪੱਧਰ ਤੇ ਸ਼ੁਰੂ ਕਰਤੀਆਂ ਇਹਨਾਂ ਨੇ। ਇਹ ਪਿਛਲੀਆਂ ਸਰਕਾਰਾਂ ਵੀ ਕਰਕੇ ਗਈਆਂ, ਪਰ ਇਹਨਾਂ ਨੇ ਬਿਲਕੁਲ ਨੰਗੇ ਚਿੱਟੇ ਰੂਪ 'ਚ ਸਾਹਮਣੇ ਲਿਆਤੀਆਂ ਇਹ ਨੀਤੀਆਂ ਤੁਹਾਡੇ। ਸਕੂਲ ਆਫ ਐਮੀਨੈਂਸ ਇੱਥੋਂ ਹੀ ਨਿਕਲ ਕੇ ਆਇਆ ਕਿ ਜਿਹਦੇ 'ਚ ਜੇ ਤੁਸੀਂ ਸਕੂਲ ਆਫ ਐਮੀਨੈਂਸ ਦਾ ਪੂਰੇ ਦਾ ਪੂਰਾ ਕਨਸੈਪਟ ਪੜ੍ਹੋ, ਵੈਸੇ ਤਾਂ ਸਾਡੇ ਤੇ ਨਿੱਜ ਭਾਰੂ ਰਹਿੰਦਾ ਹੈ, ਅਸੀਂ ਇਹੀ ਸੋਚਦੇ ਹੁੰਦੇ ਹਾਂ ਕਿ ਜੇ ਪੰਜ ਪੋਸਟਾਂ ਵੀ ਆ ਗਈਆਂ ਉਹਦੇ 'ਚੋਂ ਮੈਂ ਤਾਂ ਇੱਕ ਹੀ ਲੈਣੀ ਹੈ, ਬਾਕੀ ਚਾਰ ਤਾਂ ਕਿਸੇ ਦੀਆਂ ਹੋਰ ਨੇ। ਪਰ ਅਸੀਂ ਪੰਜ ਤੋਂ ਪੰਜਾਹ ਬਣਾਉਣ ਦੀ, ਪੰਜਾਹ ਤੋਂ ਪੰਜ ਸੌ ਤੇ ਪੰਜ ਸੌ ਤੋਂ ਪੰਜ ਹਜ਼ਾਰ ਦੀ ਗੱਲ ਨਹੀਂ ਕਰਦੇ। ਇਸੇ ਕਰਕੇ ਸ਼ਾਇਦ ਅਸੀਂ ਪਿੱਛੇ ਰਹਿ ਜਾਂਦੇ ਹਾਂ।
ਉਹਦੇ 'ਚ ਇੱਕ ਮਸਲਾ ਇਹ ਵੀ ਆਉਂਦਾ ਹੈ ਕਿ ਜਦੋਂ ਅਸੀਂ ਜ਼ਿਆਦਾ ਪੜ੍ਹ ਲਿਖ ਕੇ ਪੜ੍ਹ ਲਿਖ ਜਾਂਦੇ ਹਾਂ, ਫਿਰ ਸਾਡੀ ਸੋਚ ਸੰਕੀਰਨ ਹੋ ਜਾਂਦੀ ਹੈ। ਅਸੀਂ ਕਹਿੰਦੇ ਹਾਂ ਜੀ ਉਹ ਪੰਜ ਮਿੰਟ ਘੱਟ ਕਿਉਂ ਲਾ ਗਿਆ, ਇਹ ਪੰਜ ਮਿੰਟ ਵੱਧ ਕਿਉਂ ਲਾ ਗਿਆ। ਅਸੀਂ ਪੰਜ ਪੰਜ ਮਿੰਟਾਂ ਪਿੱਛੇ ਫਿਰ ਲੜੋ ਲੜਾਈਆਂ ਜਦੋਂ ਜਦਾਈਆਂ ਕਰਨ ਲੱਗ ਜਾਂਦੇ ਹਾਂ। ਇਹੀ ਕੁਛ ਹੋ ਰਿਹਾ। ਹੁਣ ਇੱਥੇ ਜਿਹਦੇ ਪਚਵੰਜਾ ਤੋਂ ਵੱਧ ਨੇ, ਉਹ ਕਹਿੰਦਾ ਜੀ ਮੇਰੇ ਤਾਂ ਵੱਧ ਨੇ, ਮੈਂ ਤਾਂ ਜਾਣਾ ਨਹੀਂ, ਮੇਰੀ ਤਾਂ ਨਿੱਜੀ ਮੰਗ ਹੈ, ਮੇਰੇ ਤਾਂ ਆਟੋਮੈਟਿਕ ਵੱਧ ਨੇ। ਪਰ ਜਿਹਦੇ ਘੱਟ ਨੇ ਉਹ ਇਸ ਸਮੱਸਿਆ 'ਚ ਪਿੜ ਰਹੇ, ਪਿਸ ਰਹੇ। ਤੇ ਇਹ ਗੱਲ ਪੰਜਾਬ ਦੇ ਬਿਲਕੁਲ ਨਲਾਇਕ ਸਿੱਖਿਆ ਮੰਤਰੀ ਨੂੰ ਪਿਛਲੇ ਤਿੰਨ ਸਾਲਾਂ 'ਚ ਸਾਹਮਣੇ ਨਹੀਂ ਆਈ ਵੀ ਬੀਐਡ ਦਾ ਜਿਹੜਾ ਐਡਮਿਸ਼ਨ ਕ੍ਰਾਈਟੇਰੀਆ ਤੁਹਾਡਾ ਕੀ ਹੈ ਤੇ ਤੁਸੀਂ ਐਲੀਜੀਬਿਲਟੀ ਕ੍ਰਾਈਟੇਰੀਆ ਜਿਹੜਾ ਭਰਤੀ ਦਾ ਉਹ ਕੀ ਰੱਖਿਆ ਹੋਇਆ। ਉਹਨੂੰ ਇਹ ਗੱਲ ਬਿਲਕੁਲ ਸਿੰਪਲ ਸ਼ਬਦਾਂ ਦੇ ਵਿੱਚ ਸਮਝ ਨਹੀਂ ਆਈ। ਤੇ ਮੀਟਿੰਗਾਂ ਤੋਂ ਹੁਣ ਉਹ ਕਿਉਂ ਭੱਜ ਰਿਹਾ? ਕਿਉਂਕਿ ਉਹਦੇ ਪੱਲੇ ਕੱਖ ਨਹੀਂ, ਉਹਦੇ ਪੱਲੇ ਕੱਖ ਨਹੀਂ, ਉਹਦੇ ਕੋਲੇ ਭਰਤੀ ਦੇਣ ਵਾਸਤੇ ਵੀ ਕੁਝ ਨਹੀਂ। ਕਿਉਂਕਿ ਭਰਤੀ ਇਸ ਕਰਕੇ ਲਮਕ ਰਹੀ ਹੈ, ਇੱਕ ਤਾਂ ਆਪਣੀ ਨਲਾਇਕੀ ਹੈ, ਕਿਤੇ ਨਾ ਕਿਤੇ ਘਰਾਂ ਚੋਂ ਨਹੀਂ ਨਿਕਲਦੇ, ਕਿਉਂਕਿ ਬਹੁਤੇ ਬਹੁਤਿਆਂ ਨੂੰ ਇਹ ਲੱਗਦਾ ਜੀ ਆਪਾਂ ਪੜ੍ਹ ਲਈਏ, ਉਹੀ ਇੱਕ ਪੋਸਟ ਵਾਲਾ ਕਨਸੈਪਟ ਆ ਗਿਆ ਵੀ ਮੈਂ ਤਾਂ ਇੱਕ ਹੀ ਲੈਣੀ ਹੈ। ਪਰ ਜੇ ਹੁਣ ਉੱਥੇ ਭਰਤੀ ਥੋੜੀ ਗਿਣਤੀ 'ਚ ਆਉਂਦੀ ਹੈ ਤਾਂ ਉਨੇ ਹੀ ਲੱਗਣਗੇ, ਬਾਕੀ ਫਿਰ ਸਾਰੇ ਆਪਣੇ ਵਰਗੇ ਫਿਰ ਰਹਿ ਜਾਣਗੇ। ਤਾਂ ਜਿਹੜੇ ਇਸ ਤਰ੍ਹਾਂ ਦੇ ਹਮਲੇ ਨੇ ਉਹ ਸਰਕਾਰ ਲਗਾਤਾਰ ਕਰ ਰਹੀ ਹੈ, ਪਰ ਆਪਾਂ ਉਹਨਾਂ ਹਮਲਿਆਂ ਦਾ ਜਵਾਬ ਦੇਣ 'ਚ ਨਾਕਾਮ ਰਹੇ ਹਾਂ ਕਿਤੇ ਨਾ ਕਿਤੇ। ਮਤਲਬ ਕਿ ਜਿੰਨੇ ਕੇਡਰ ਦੀ ਗੱਲ ਕਰਦੇ ਆ ਓਨਾ ਕੇਡਰ ਨਹੀਂ ਆਉਂਦਾ, ਉੱਥੇ ਫਿਰ ਬਹੁਤ ਸਾਰੀਆਂ ਗੱਲਾਂ ਆ ਜਾਂਦੀਆਂ। ਜਿਹੜੀ ਗੱਲ ਮੈਂ ਪਹਿਲਾਂ ਛੱਡੀ ਸੀ ਵੀ ਸਕੂਲ ਆਫ ਐਮੀਨੈਂਸ the concept ਇਹ ਕਿਉਂ ਲਿਆ ਰਹੇ ਨੇ, ਉਹ ਨਵੀਂ ਸਿੱਖਿਆ ਨੀਤੀ ਤਹਿਤ ਲਿਆ ਰਹੇ। ਚਾਲੀ ਤੋਂ ਚਾਰ ਸੌ ਪੀਐਮ ਸ਼੍ਰੀ ਸਕੂਲ, ਫਿਰ ਉਹਦੇ ਚੋਂ ਚਾਲੀ ਸਕੂਲ ਉਹਨਾਂ ਦਾ ਪ੍ਰਯੋਗ ਕਰਨ ਵਾਸਤੇ ਆਈਏਐਸ ਤੇ ਪੀਸੀਐਸ ਨੂੰ ਗੋਦ ਦੇਣੇ, ਇਹ ਸਾਰੀਆਂ ਨੀਤੀਆਂ ਉੱਥੋਂ ਨਿਕਲ ਕੇ ਆ ਰਹੀਆਂ ਨੇ ਕਿ ਜੀ ਤੁਸੀਂ ਮਹਿਕਮੇ 'ਚ ਕਿੰਨੀ ਭਰਤੀ ਘਟਾ ਸਕਦੇ। ਪਿਛਲੀ ਕਾਂਗਰਸ ਦੀ ਸਰਕਾਰ 'ਚ ਤਿੰਨ ਭਰਤੀਆਂ ਲੈ ਗਏ ਸੀ ਤੇ ਐਤਕੀ ਤਿੰਨ ਸਾਲਾਂ 'ਚ ਇੱਕ ਭਰਤੀ ਵੀ ਨਹੀਂ ਲਈ ਗਈ। ਤੇ ਮਤਲਬ ਇਹ ਵੀ ਮਨਸ਼ਾ ਸਾਫ਼ ਹੋ ਗਈ ਕਿ ਸਰਕਾਰ ਪੰਜ ਸਾਲਾਂ 'ਚ ਇੱਕ ਭਰਤੀ ਕਰਕੇ ਜਾਊਗੀ, ਉਹ ਵੀ ਥੋੜੀ ਗਿਣਤੀ, ਸਾਰੀਆਂ ਪੋਸਟਾਂ ਨੂੰ ਖਤਮ ਕਰਕੇ, ਸਕੂਲ ਆਫ ਐਮੀਨੈਂਸ ਪੂਰੇ ਦੇ ਪੂਰੇ ਚਮਕਾ ਕੇ। ਇਸ ਪੱਖ ਤੋਂ ਕਿ ਪਿਛਲੀ ਸਰਕਾਰ ਦੀਆਂ ਤਿੰਨ ਭਰਤੀਆਂ ਦਾ ਕੰਪੈਰੀਜ਼ਨ ਕਰ ਲਓ, ਟੋਟਲ ਜੋੜ ਲਓ ਤੁਸੀਂ, ਚਾਹੇ ਉਹ ਸੈਂਤੀ ਜ਼ੀਰੋ ਚਾਰ ਹੈ, ਚਾਹੇ ਤੇਈ ਬਾਨਵੇਂ, ਚਾਹੇ ਇਕਤਾਲੀ ਸੌ ਇਕਾਹਠ ਹੈ, ਮਤਲਬ ਕਿ ਦਸ ਹਜ਼ਾਰ ਬੰਦਾ ਅਪਰੋਕਸੀਮੇਟਲੀ ਭਰਤੀ ਹੋ ਗਿਆ। ਤੇ ਇਹਨਾਂ ਨੇ ਤਿੰਨ ਸਾਲਾਂ 'ਚ ਦਸ ਬੰਦੇ ਵੀ ਨਹੀਂ ਭਰਤੀ ਕਰੇ ਐਜੂਕੇਸ਼ਨ ਡਿਪਾਰਟਮੈਂਟ। ਇੱਥੇ ਕੋਈ ਸਪੈਸ਼ਲ ਐਜੂਕੇਸ਼ਨ ਵਾਲਾ ਬੈਠਾ ਹੋਵੇ, ਕੋਈ ਬੀਐਡ ਜਿਹਦੀ ਸਪੈਸ਼ਲ ਐਜੂਕੇਸ਼ਨ 'ਚ ਕੀਤੀ ਹੋਵੇ? ਕੋਈ ਨਹੀਂ।
ਕਿਸੇ ਕੋਈ ਨਹੀਂ ਹੈਗਾ।
ਹੁਣ ਤੁਸੀਂ ਇੱਕ ਕਨਸੈਪਟ ਦੇਖੋ ਕਿ ਬੀਐਡ ਜਿਹੜੀ ਸਪੈਸ਼ਲ ਐਜੂਕੇਸ਼ਨ ਆ, ਇਹਦਾ ਮਤਲਬ ਸਰਕਾਰ ਨੇ ਆਪਦੇ ਚਹੇਤਿਆਂ ਨੂੰ ਹੀ ਬੀਐਡ ਸਪੈਸ਼ਲ ਐਜੂਕੇਸ਼ਨ ਕਰਵਾਈ ਹੋਊਗੀ ਤੇ ਉਹਨਾਂ ਵਾਸਤੇ ਹੀ ਇਸ਼ਤਿਹਾਰ ਆ ਗਿਆ।
ਪਹਿਲਾਂ ਹੀ ਕਰਾ ਦੀ ਉਦੋਂ, ਸ਼ੁਰੂ 'ਚ ਕਰਾ ਦੀ ਹੁਣ।
ਇਹ ਸ਼ੁਰੂ 'ਚ ਹੀ ਕਰਾਤੀ ਇਹਨਾਂ ਨੇ, ਕਿਉਂਕਿ ਜਿਹੜੀ ਸਪੈਸ਼ਲ ਐਜੂਕੇਸ਼ਨ ਦੀ ਭਰਤੀ ਆਈ ਆ, ਇਹ ਨਵੀਂ ਸਿੱਖਿਆ ਨੀਤੀ ਜੇ ਤੁਸੀਂ ਪੜ੍ਹੋਗੇ ਉਹਦੇ ਵਿੱਚ ਇਹ ਮੈਂਸ਼ਨ ਕੀਤਾ ਹੋਇਆ ਹੈ ਕਿ ਜੀ ਤੁਸੀਂ ਸਪੈਸ਼ਲ ਐਜੂਕੇਸ਼ਨ ਵੀ ਪ੍ਰੋਵਾਈਡ ਕਰਨੀ।
ਹੁਣ ਤੁਸੀਂ ਦੇਖੋਗੇ ਪੰਜਾਹ ਹਜ਼ਾਰ ਦੇ ਕੇਡਰ 'ਚ ਤੁਹਾਨੂੰ ਇੱਕ ਬੰਦਾ ਵੀ ਸਪੈਸ਼ਲ ਐਜੂਕੇਸ਼ਨ ਵਾਲਾ ਨਹੀਂ ਮਿਲਣਾ, ਤੇ ਪੋਸਟਾਂ ਛੱਤੀ ਸੌ ਆ ਗਈਆਂ, ਪੋਸਟਾਂ ਛੱਤੀ ਸੌ ਆ ਗਈਆਂ ਉਹਦੀਆਂ, ਉਹ ਪਹਿਲੇ ਬੰਦੇ ਸੈੱਟ ਹੋਣਗੇ ਤੇ ਉਹਦੇ 'ਚ ਪਚਵੰਜਾ ਵੀ ਲੱਗ ਕੇ ਆ ਗਈ।
ਉਹ ਤਾਂ ਉਹਨਾਂ ਨੂੰ ਪਹਿਲਾਂ ਹੀ ਕਰਾ ਦੇ ਆਪਣੇ ਆਪਣੇ ਬੰਦਿਆਂ ਨੂੰ, ਇਸ ਤਰ੍ਹਾਂ ਹੀ ਸੈੱਟ ਕਰਦੇ ਆ।
ਮਤਲਬ ਆਪਾਂ ਨੂੰ ਇੱਕ ਟ੍ਰੇਲਰ ਦਿਖਾਤਾ ਵੀ ਭਾਈ ਅਗਲੀ ਭਰਤੀ ਵਾਸਤੇ ਪਚਵੰਜਾ ਲਈ ਤਿਆਰ ਰਹੋ। ਹੁਣ ਤੁਸੀਂ ਇਹ ਦੱਸੋ ਵੀ ਜਿਹਨੇ ਪੰਜਾਹ ਤੇ ਐਡਮਿਸ਼ਨ ਲੈ ਕੇ ਪੈਸੇ ਖਰਚ ਕੇ ਬੀਐਡ ਕੀਤੀ, ਉਹਦਾ ਤਾਂ ਫਿਰ ਸਾਰਾ ਕੁਝ ਹੀ ਰੱਦੀ ਹੋ ਗਿਆ, ਉਹਦੀਆਂ ਤਾਂ ਆਸਾਂ ਤੇ ਹੀ ਪਾਣੀ ਫਿਰ ਗਿਆ। ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਤੁਹਾਡੇ ਆਲੇ ਦੁਆਲੇ 'ਤੇ ਚੱਲ ਰਹੀਆਂ ਨੇ, ਮਤਲਬ ਇਕੱਲਾ ਇੱਕ ਨਹੀਂ ਹੈਗਾ,
ਤੇ ਆਪਣੇ ਚਾਚੇ ਤਾਏ ਆ ਜਿਨ੍ਹਾਂ ਨੇ ਕਰਾਈ ਵੀ ਆ, ਉਹ ਵੀ ਮੈਂ ਪਹਿਲਾਂ ਹੀ ਕਰਾ ਦੂੰਗਾ ਨਾ ਵੀ ਇਹ ਪੋਸਟਾਂ ਕੱਢਾਂਗੇ ਅਸੀਂ, ਤੁਸੀਂ ਕਰੋ ਜਿਹੜੇ ਕਰਦੇ ਉਹ ਲੱਗ ਜਾਣਗੇ, ਕੰਟਰੋਵਰਸੀ ਕੋਈ ਨਹੀਂ।
ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਇਹ ਜੰਜਾਲ ਇਹ ਚਲਾ ਰਹੇ, ਜਿਹਦੇ 'ਚ ਇਹਨਾਂ ਦੀ ਸਰਕਾਰ ਜਿਹੜੀ ਪਿਛਲੀਆਂ ਨੂੰ ਚੰਗੀ ਕਹਾ ਰਹੀ ਆ ਵੀ ਜੀ ਕਾਂਗਰਸ ਵਾਲੇ ਚੰਗੇ ਸੀ। ਆ ਬਹੁਤੇ ਬੰਦੇ ਹੁਣ ਇਸ ਚੀਜ਼ ਤੇ ਕਈ ਵਾਰੀ ਕਿੰਤੂ ਪਰੰਤੂ ਕਰ ਦਿੰਦੇ ਆ ਵੀ ਜੀ ਉਹਨਾਂ ਨੇ ਆਪ ਦੀ ਸਰਕਾਰ 'ਚ ਕੀ ਕਰਤਾ, ਹੁਣ ਇਹਨਾਂ ਨੂੰ ਨਿੰਦ ਰਹੇ ਆ। ਚਲੋ ਜੇ ਉਹਨਾਂ ਨੇ ਆਪ ਦੀ ਸਰਕਾਰ 'ਚ ਕੁਝ ਨਹੀਂ ਕੀਤਾ ਸੀ ਤਾਂ ਉਹ ਪਾਸੇ ਬਿਠਾਤੇ, ਇਹਨਾਂ ਨੂੰ ਆਪਾਂ ਸਾਰਾ ਕੁਝ ਦੇਤਾ। ਹੁਣ ਇਹਨਾਂ ਦੀ ਕਾਰਗੁਜ਼ਾਰੀ, ਕਿਉਂਕਿ ਮੌਜੂਦਾ ਸਰਕਾਰ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਇਹ ਆ ਕਿ ਚਾਹੇ ਉਹ ਉਹਨਾਂ ਦਾ ਉੱਥੋਂ ਦਾ ਯੂਥ ਹੈ, ਉੱਥੋਂ ਦੇ ਜੋ ਵੀ ਉੱਥੋਂ ਦੀ ਸਟੇਟ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਦੀ ਉਹਨਾਂ ਦੀ ਜ਼ਿੰਮੇਵਾਰੀ ਹੈ। ਜਿਹੜੇ ਤਾਂ ਪਾਸੇ ਹੋ ਗਏ ਉਹਨਾਂ ਦੀ ਤਾਂ ਹੁਣ ਜ਼ਿੰਮੇਵਾਰੀਆਂ ਖਤਮ ਹੋ ਗਈਆਂ। ਵੈਸੇ ਵੀ ਜਿਹੜੇ ਇਹ ਰਾਜਨੀਤਿਕ ਲੀਡਰ ਨੇ, ਜਦੋਂ ਇਹ ਕੁਰਸੀ ਤੇ ਹੁੰਦੇ ਆ ਉਦੋਂ ਇਹ ਆਪਦੀਆਂ ਨੀਤੀਆਂ ਦਾ ਸਮਰਥਨ ਕਰਦੇ ਆ, ਜਦੋਂ ਇਹਨਾਂ ਕੋਲੇ ਕੁਰਸੀ ਕਿਸੇ ਕੋਲੇ ਵੀ ਨਹੀਂ ਹੁੰਦੀ ਫਿਰ ਇਹ ਸਰਕਾਰ ਦੇ ਅਗੇਂਸਟ ਬੋਲਣਾ ਸ਼ੁਰੂ ਕਰਦੇ ਆ। ਮਤਲਬ ਉਹ ਇੱਕ ਪਬਲਿਕਲੀ ਸਟੰਟ ਹੁੰਦਾ ਵੀ ਜੀ ਲੋਕ ਸਾਡੇ ਨਾਲ ਜੁੜਨਗੇ, ਦੇਖੋ ਜੀ ਆਹ ਬੰਦੇ ਨੇ ਆਹ ਗੱਲ ਕਹਿ ਤੀ। ਉਹ ਉਹ ਤੋਂ ਲੀਡਰ ਬਹੁਤ ਘੱਟ ਕ੍ਰੈਡੀਬਿਲਟੀ ਵਾਲੇ ਹੁੰਦੇ ਆ, ਜਿਹੜੇ ਕੋਈ ਇੱਕ ਦੋ ਹੋ ਸਕਦੇ ਆ ਜਿਹੜੇ ਕਿਤੇ ਬਿਲਕੁਲ ਸੱਚ ਤੇ ਖੜ ਜਾਣ, ਨਹੀਂ ਵਰਨਾ ਸਾਰੇ ਝੂਠ ਵਾਲੇ ਹੀ ਆ। ਜਦੋਂ ਕੁਰਸੀ ਮਿਲਦੀ ਆ ਉਦੋਂ ਫਿਰ ਸਾਰਾ ਸਿਸਟਮ ਚੇਂਜ ਹੋ ਜਾਂਦਾ। ਇਹੀ ਬੈਂਸ ਵਰਗੇ, ਇਹੀ ਗੋਲਡੀ ਕੰਬੋਜ ਵਰਗੇ, ਇਹੀ ਮੀਤ ਹੇਅਰ ਵਰਗੇ, ਜਦੋਂ ਮਨੀਸ਼ ਆਹੀ ਇਸ ਜ਼ਿਲ੍ਹੇ 'ਚ ਹੀ ਟੈਂਕੀ ਦੇ ਸੀ ਉਦੋਂ ਹੀ ਕਹਿੰਦੇ ਹੁੰਦੇ ਸੀ ਵੀ ਜੀ ਐਤਕੀ ਸਾਡੀ ਸਰਕਾਰ ਬਣਾ ਦਿਓ, ਤੁਹਾਡੇ ਵਾਲੀਆਂ ਤਾਂ ਅਸੀਂ ਆਹ ਇੱਕ ਦੋ ਦਿਨਾਂ 'ਚ ਹੀ ਤੁਹਾਡਾ ਹੱਲ ਕਰ ਦਿਆਂਗੇ। ਤੇ ਹੁਣ ਉਹ ਇੱਕ ਦੋ ਦਿਨ ਕਿਹੜੇ ਨੇ ਉਹ ਨਾ ਤੁਹਾਨੂੰ ਪਤਾ ਨਾ ਸਾਨੂੰ ਪਤਾ। ਮਤਲਬ ਹਾਲਾਤ ਇਸ ਤਰ੍ਹਾਂ ਦੇ ਬਣੇ ਆ। ਉਹਦੇ 'ਚੋਂ ਮਨੀਸ਼ ਓਵਰੇਜ ਵੀ ਹੋ ਗਿਆ। ਹੁਣ ਓਵਰੇਜ ਹੋ ਗਿਆ ਤੇ ਜਿਹੜੇ ਆ ਤਿੰਨ ਸਾਲਾਂ 'ਚ ਓਵਰੇਜ ਹੋ ਗਏ ਉਹਨਾਂ ਦਾ ਫਿਰ ਕਸੂਰ ਕੀ ਹੈ?
ਆ ਗੇਟ ਤਾਂ ਇੱਥੇ ਆ ਅੰਦਰ, ਇਹ ਗੇਟ ਦਾ ਬੈਕ ਸਾਈਡ ਅੰਦਰ।
ਕੋਈ ਨਹੀਂ, ਕਸੂਰ ਕੋਈ ਨਹੀਂ।
ਆਹ ਤਾਂ ਇੱਧਰ ਮੋਟਰਸਾਈਕਲ ਤਾਂ ਖੜੇ ਨੇ, ਮੇਨ ਗੇਟ ਤੇ ਹੀ ਆ।
ਪਰ ਹਮਲਾ ਇਸ ਪੱਖ ਤੋਂ ਕੀਤਾ ਜਾ ਰਿਹਾ ਹੈ, ਦਿਖਾਇਆ ਇਸ ਤਰ੍ਹਾਂ ਦੇ ਪੱਖ ਤੋਂ ਜਾ ਰਿਹਾ ਹੈ ਵੀ ਜੀ ਬਹੁਤ ਕੁਝ ਓਕੇ ਹੋ ਰਿਹਾ ਹੈ। ਤੁਹਾਡਾ ਕੋਈ ਸੰਗੀ ਸਾਥੀ, ਤੁਹਾਡਾ ਕੋਈ ਘਰ ਦਾ ਰਿਸ਼ਤੇਦਾਰ ਕਿਸੇ ਸਰਕਾਰੀ ਸਕੂਲ 'ਚ ਲੱਗਿਆ ਹੋਊਗਾ, ਤੁਸੀਂ ਕਿਤੇ ਆਪਦੇ ਨੇੜਲੇ ਪਿੰਡ ਦੇ ਸਰਕਾਰੀ ਸਕੂਲ 'ਚ ਗੇੜਾ ਮਾਰ ਕੇ ਦੇਖਿਓ। ਆਮ ਬਹੁਤੇ ਅਸੀਂ ਸਰਕਾਰੀ ਸਕੂਲਾਂ ਦੇ ਪੜ੍ਹੇ ਹਾਂ, ਤੇ ਪੁੱਛਿਓ ਕਿਤੇ ਉਹਨਾਂ ਤੋਂ ਜਾ ਕੇ ਵੀ ਤੁਹਾਡੇ ਕੋਲੇ ਇੱਥੋਂ ਦੀ ਸਥਿਤੀ ਕੀ ਹੈ, ਇੱਥੇ ਕੁੱਲ ਬੱਚੇ ਕਿੰਨੇ ਨੇ, ਇੱਥੇ ਕੁੱਲ ਪੋਸਟਾਂ ਕਿੰਨੀਆਂ ਨੇ, ਕੁੱਲ ਖਾਲੀ ਪੋਸਟਾਂ ਦੀ ਗਿਣਤੀ ਕਿੰਨੀ ਹੈ। ਵੈਸੇ ਤਾਂ ਆਪਾਂ ਆਰਟੀਆਈ ਤੋਂ ਮੱਥਾ ਮਾਰਦੇ ਹਾਂ, ਆਪਣਾ ਕੇਡਰ ਸਾਰੇ ਪੰਜਾਬ 'ਚ ਬੈਠਾ, ਆਪਾਂ ਆਪਦੇ ਸਰਕਾਰੀ ਸਕੂਲਾਂ 'ਚ ਤੁਰ ਕੇ ਹੀ ਇਹ ਡਾਟਾ ਪਤਾ ਕਰ ਸਕਦੇ ਹਾਂ ਵੀ ਦੱਸੋ ਜੀ ਮੈਨੂੰ ਲਿਖ ਕੇ ਦਿਓ ਵੀ ਕਿੰਨੀਆਂ ਤੁਹਾਡੇ ਕੋਲੇ ਖਾਲੀ ਨੇ, ਫਿਰ ਅਸੀਂ ਇਹਨਾਂ ਨਾਲ ਗੱਲ ਕਰੀਏ ਜਾ ਕੇ। ਤੇ ਖਾਲੀ ਬਹੁਤ ਨੇ, ਪਰ ਹੁਣ ਪੋਸਟਾਂ ਖਾਲੀ ਦਾ ਮਸਲਾ ਨਹੀਂ। ਹੁਣ ਜਿਹੜੇ ਸਕੂਲ ਪਿੰਡਾਂ ਦੇ ਵਿੱਚ ਰਹਿ ਗਏ ਉਹਨਾਂ ਨੂੰ ਖਾਲੀ ਕਰਨ ਦੀ ਯੋਜਨਾ ਬਣਾ ਰਹੇ ਆ।
ਬਿਲਡਿੰਗਾਂ ਵੱਡੀਆਂ ਤੋਂ ਵੱਡੀਆਂ, ਜਿਹਦੀ ਜਿਹਦਾ ਨੀਂਹ ਪੱਥਰ ਕੇਜਰੀਵਾਲ ਤੋਂ ਰਖਾਉਂਦੇ ਆ, ਭਗਵੰਤ ਮਾਨ ਰੱਖਦਾ, ਹਰਜੋਤ ਬੈਂਸ ਰੱਖਦਾ ਵੀ ਦੇਖੋ ਜੀ ਐਡੀ ਬਿਲਡਿੰਗ ਹੋ ਗਈ, ਸਿੱਖਿਆ ਕ੍ਰਾਂਤੀ ਆ ਗਈ। ਮਤਲਬ ਉਹ ਚੀਜ਼ ਇਸ ਪੱਖ ਤੋਂ ਪੇਸ਼ ਕਰਕੇ ਦਿਖਾਈ ਜਾ ਰਹੀ ਹੈ ਵੀ ਜੀ ਕੁਛ ਗਿਣਤੀ ਦੇ ਸਕੂਲ ਨਿਸ਼ਚਿਤ ਕਰ ਲਓ, ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ ਨੇ ਤੇ ਇੱਕ ਸੌ ਸਤਾਰਾਂ ਸਕੂਲ ਆਫ ਐਮੀਨੈਂਸ ਜਿੱਦਣ ਬਣ ਗਏ ਤੇ ਉਹਨਾਂ 'ਚ ਤਾਂ ਅਮਲਾ ਫੈਲਾ ਫਿਰ ਇੱਧਰੋਂ ਉੱਧਰੋਂ ਲਿਆ ਕੇ ਪੂਰਾ ਕਰ ਹੀ ਦੇਣਗੇ, ਫਿਰ ਤਾਂ ਸਰਪਲਸ ਹੋ ਗਏ ਤੇ ਪਿੰਡਾਂ ਵਾਲੇ ਖਤਮ ਹੋ ਗਏ, ਪੈਂਤੀ ਕਿਲੋਮੀਟਰ ਦਾ ਘੇਰਾ ਬਣਾ ਲਿਆ। ਮਤਲਬ ਉਹ ਸਾਰੀਆਂ ਨੀਤੀਆਂ ਇਸ ਪੱਖ ਤੋਂ ਨਿਕਲ ਕੇ ਆ ਰਹੀਆਂ। ਉਹ ਚੀਜ਼ਾਂ ਨੂੰ ਸਮਝਣ ਦੀ ਜ਼ਰੂਰਤ ਹੈ, ਮਿੱਝ ਛੱਡਣ ਦੀ ਜ਼ਰੂਰਤ ਹੈ। ਇੱਥੇ ਪਹਿਲਾਂ ਵੀ ਆ ਜਿਵੇਂ ਪ੍ਰਧਾਨ ਜੀ ਨੇ ਗੱਲ ਕੀਤੀ ਵੀ ਮੰਗਾਂ ਬਾਹਲੀਆਂ ਨੇ, ਵੀ ਬਾਹਲੇ ਬੰਦੇ ਕਹਿੰਦੇ ਜੀ ਆਪਣੀ ਤਾਂ ਆਹ ਮੰਗ ਆ, ਆਪਾਂ ਤਾਂ ਇਸ ਮੰਗ ਤੇ ਫੋਕਸ ਕਰੋ। ਚਲੋ ਇਹ ਮੰਨ ਲੈਂਦੇ ਆ ਕਿਤੇ ਨਾ ਕਿਤੇ ਵੀ, ਵੈਸੇ ਮੰਨਣ ਯੋਗ ਗੱਲ ਤਾਂ ਨਹੀਂ ਹੈ ਪਰ ਮੰਨ ਲੈਂਦੇ ਆ। ਜੇ ਮੰਨ ਲਓ ਵੀ ਸਰਕਾਰ ਇੰਨੀ ਸੁਹਿਰਦ ਹੁੰਦੀ ਵੀ ਜੇ ਉਹਨਾਂ ਨੂੰ ਲੱਗਦਾ ਹੈ ਵੀ ਆਪਾਂ ਉਮਰ ਹੱਦ ਦੇਣੀ ਨਹੀਂ ਜਾਂ ਆਪਾਂ ਆਰਟ ਐਂਡ ਕਰਾਫਟ ਨੂੰ ਪੋਸਟਾਂ ਦੇਣੀਆਂ ਨਹੀਂ, ਮਲਟੀਪਰਪਜ਼ ਦਾ ਆਪਾਂ ਮੈਟਰ ਹੱਲ ਨਹੀਂ ਕਰਨਾ, ਫਿਰ ਆਪਣੀਆਂ ਤਾਂ ਕੱਢ ਦਿੰਦੇ, ਆਪਣੀਆਂ ਤਾਂ ਪਿਛਲੇ ਤਿੰਨ ਸਾਲਾਂ 'ਚ ਕੱਢ ਦਿੰਦੇ। ਜਿਹੜੇ ਭਰਤੀ ਕੈਲੰਡਰ ਦੀ ਗੱਲ ਕਰਦੇ ਸੀ ਵੀ ਭਾਈ ਆਹ ਭਰਤੀ ਕੈਲੰਡਰ ਬਣਾਵਾਂਗੇ, ਇਸ ਤਰੀਕ ਨੂੰ ਤੁਹਾਡੀਆਂ ਪੋਸਟਾਂ ਦਾ ਇਸ਼ਤਿਹਾਰ ਤੁਹਾਡੇ ਕੋਲੇ ਆ ਜਾਇਆ ਕਰੂ, ਉਹੀ ਬਣਾ ਦਿੰਦੇ, ਟਿਕਟ ਪੰਜ ਸੌ ਹੀ ਭਰਤੀ ਕਰ ਲੈਂਦੇ। ਆਹ ਤਿੰਨ ਸਾਲਾਂ 'ਚ ਪੰਦਰਾਂ ਸੌ ਤਾਂ ਹੁੰਦੇ ਜੇ ਇੱਕ ਪੱਖ ਦੇਖੀਏ ਤਾਂ। ਤੇ ਪਰ ਉਹਦੇ 'ਚੋਂ ਕੁਛ ਨਹੀਂ ਹੋਇਆ ਨਾ। ਤਾਂ ਇਹ ਇਹ ਇਹੋ ਜਿਹੇ ਵਹਿਮ ਸਾਨੂੰ ਸਾਰਿਆਂ ਨੂੰ ਕੱਢਣੇ ਪੈਣਗੇ ਵੀ ਜੀ ਇੱਕ ਅਫਵਾਹਾਂ ਗਰੁੱਪ ਸਾਰਿਆਂ ਦੇ ਬਣੇ ਹੋਏ ਆ, ਸੋਸ਼ਲ ਮੀਡੀਆ ਤੇ ਅਸੀਂ ਸਾਰੇ ਕਨੈਕਟਡ ਆ, ਉਹ ਕੋਈ ਨਾ ਕੋਈ ਗਰੁੱਪ 'ਚ ਇਹੋ ਜਿਹੀ ਗੱਲ ਪਾ ਦਿੰਦਾ, ਉਹ ਫਿਰ ਸਾਰੇ ਉਹਦੇ ਫੋਕਸ ਕਰਨ ਲੱਗ ਜਾਂਦੇ ਆ, ਜਿਹਦਾ ਜਿਹਦੇ ਕੋਲੇ ਨਾ ਤਾਂ ਉਸ ਬੰਦੇ ਕੋਲੇ ਨਾ ਤਾਂ ਉਸ ਗੱਲ ਦਾ ਕੋਈ ਤੱਥ ਹੁੰਦਾ, ਨਾ ਉਸ ਗੱਲ ਦਾ ਕੋਈ ਸਬੂਤ ਹੁੰਦਾ, ਉਹ ਜਿੰਨੇ ਮੂੰਹ ਉਨੀਆਂ ਗੱਲਾਂ ਵਾਲੀ ਗੱਲ ਹੋ ਜਾਂਦੀ। ਨਾ ਤਾਂ ਉਮਰ ਹੱਦ ਕਰਕੇ ਕੁਝ ਰੁਕਿਆ, ਨਾ ਆਰਟ ਐਂਡ ਕਰਾਫਟ ਕਰਕੇ ਰੁਕਿਆ, ਕਿਸੇ ਕਰਕੇ ਨਹੀਂ ਰੁਕਿਆ, ਸਰਕਾਰ ਦੀ ਮਾੜੀ ਨੀਤ ਕਰਕੇ ਰੁਕਿਆ ਹੋਇਆ ਵੀ ਜੀ ਜਿੰਨਾ ਕੁ ਚਿਰ ਟਾਈਮ ਟਪਾ ਲਓਗੇ ਟੱਪੀ ਜਾਂਦਾ, ਟਾਈਮ ਟਪਾ ਲਓਗੇ ਟੱਪੀ ਜਾਂਦਾ, ਤੇ ਉਹ ਟਾਈਮ ਟੱਪ ਵੀ ਰਿਹਾ, ਤੁਹਾਡੇ ਕੋਲੋਂ ਵੀ ਟੱਪ ਰਿਹਾ। ਤੇ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਮੇਰੀਆਂ ਸਾਂਝੀਆਂ ਮੈਂ ਕਰਨੀਆਂ ਸੀ। ਬਾਕੀ ਤੁਸੀਂ ਬਹੁਤ ਸਾਰੀਆਂ ਗੱਲਾਂ ਤੁਸੀਂ ਆਪ ਖੁਦ ਜਾਣਦੇ ਹੋ। ਵੱਧ ਤੋਂ ਵੱਧ ਕੇਡਰ ਨੂੰ ਜੋੜੋ, ਪਚਵੰਜਾ ਪਰਸੈਂਟ ਲੱਗ ਚੁੱਕੀ ਹੈ, ਇਸ ਗੱਲ ਨੂੰ ਮੰਨ ਲਓ, ਤੇ ਇਹਨੂੰ ਰੱਦ ਕਿਵੇਂ ਕਰਾਉਣਾ ਹੈ ਉਹ ਫਿਰ ਉਹਦੇ ਲਈ ਹੁਣ ਆਪਾਂ ਨੂੰ ਹੋ ਸਕਦਾ ਕਿਤੇ ਟੈਂਕੀ ਤੇ ਵੀ ਚੜ੍ਹਨਾ ਪੈ ਜੇ, ਪੱਕਾ ਮੋਰਚਾ ਵੀ ਲਾਉਣਾ ਪੈ ਜੇ, ਫਿਰ ਹਰਜੋਤ ਬੈਂਸ ਦਾ ਹੋ ਸਕਦਾ ਮਗਰਾ ਵੀ ਕਰਨਾ ਪੈ ਜੇ, ਤੇ ਕੁਛ ਵੀ ਕਰਨਾ ਪੈ ਜੇ, ਉਹਦੇ ਲਈ ਫਿਰ ਜੇਲ੍ਹਾਂ ਵੀ ਹੋਣਗੀਆਂ, ਉਹਦੇ ਲਈ ਹੋ ਸਕਦਾ ਕੁਛ ਵੀ ਨਿਕਲ ਕੇ ਆ ਸਕਦਾ, ਉਹਦੇ ਲਈ ਤਿਆਰ ਬਰ ਤਿਆਰ ਰਹੋ।
ਧੰਨਵਾਦ ਬਹੁਤ ਬਹੁਤ। ਬਸ ਸਿਰਫ ਦੋ ਤਿੰਨ ਮਿੰਟ ਬਾਕੀ ਹੋਰ ਹੈ, ਆਪਾਂ ਤੁਰਨਾ ਹੈਗਾ। ਕੁਝ ਕੁ ਗੱਲਾਂ ਹੋਰ ਹੈ। ਇੱਕ ਤਾਂ ਸਭ ਤੋਂ ਵੱਡੀ ਗੱਲ ਫੰਡ ਬਾਰੇ ਹੈ। ਹਾਲਾਂਕਿ ਕਦੇ ਆਪਾਂ ਉਸ ਤਰੀਕੇ ਦੇ ਨਾਲ ਫੰਡ ਬਾਰੇ ਪ੍ਰਚਾਰ ਨਹੀਂ ਕੀਤਾ, ਨਾ ਮੰਗਿਆ, ਪਰ ਇਹ ਗੱਲ ਹੈਗੀ ਵੀ ਹੈ, ਤੁਸੀਂ ਸਾਰੇ ਗੱਲ ਸਮਝ ਸਕਦੇ ਹੋ ਕਿ ਕੁਝ ਨਾ ਕੁਝ ਲੋੜ ਪੈਂਦੀ ਹੈ ਆਪਣੇ ਜ਼ਿਲ੍ਹਿਆਂ ਦੇ ਆਗੂਆਂ ਤੱਕ। ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਬੇਨਤੀ ਹੈ ਜਿੰਨਾ ਕਰ ਸਕਦਾ ਹੈ, ਅਨੇਕਾਂ ਖਰਚੇ ਅਸੀਂ ਅਜਿਹੇ ਹੋ ਸਕਦੇ ਆ ਜਿਹੜੇ ਸੰਕੋਚ ਸਕਦੇ ਹਾਂ। ਭਾਵੇਂ ਸਾਨੂੰ ਪਤਾ ਹੈ ਕਿ ਅਸੀਂ ਤੁਹਾਨੂੰ ਨਾ ਕਹੀਏ, ਅਸੀਂ ਸਕੂਲਾਂ 'ਚ ਜਾਈਏ, ਅਧਿਆਪਕ ਬੈਠੇ ਸਾਡੇ ਸਾਥੀ ਸਾਡੇ ਬੋਝੇ ਭਰ ਦਿੰਦੇ ਆ, ਪਰ ਉਹ ਵੀ ਇੱਕ ਸਾਥੀਆਂ ਤੇ ਭਾਰ ਆ ਜਾਂਦਾ, ਉਹਨੂੰ ਲਗਾਤਾਰ ਕੰਮ ਕਰਨਾ ਪੈਂਦਾ। ਜੇ ਆਪਾਂ ਜਿੰਨਾ ਕੁ ਆਪਣਾ ਆਪ ਸੰਭਾਲ ਸਕਦੇ ਹਾਂ, ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਆਪ ਸੰਵਾਰ ਲਈਏ ਤਾਂ ਸੌਖਾ ਹੈ। ਜਦੋਂ ਲੋੜ ਪਈ ਤਾਂ ਅਸੀਂ ਇਹਨਾਂ ਕੋਲੇ ਜਾਵਾਂਗੇ। ਪਿਛਲੀ ਵਾਰ ਮੇਰੇ ਯਾਦ ਆ ਦਸ ਹਜ਼ਾਰ ਰੁਪਇਆ ਸਾਨੂੰ ਉਦੋਂ ਜਦੋਂ ਆਪਾਂ ਜਲੰਧਰ ਇਹਨਾਂ ਨੇ ਡੀਟੀਐਫ ਦੇ ਜਥੇਬੰਦੀ ਨੇ, ਦੂਜੀ ਨੇ ਦਸ ਹਜ਼ਾਰ, ਬਾਅਦ ਦੇ ਵਿੱਚ ਪਝੱਤਰ ਸੌ ਜਦੋਂ ਆਪਾਂ ਸਿਗਲੇ ਦੇ ਗੇਟ ਤੇ ਬੈਠੇ ਹਾਂ, ਅਨੇਕਾਂ ਵਾਰ ਹੋਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਕੀਤਾ, ਉਦੋਂ ਕਾਫੀ ਸਾਥੀਆਂ ਨੇ ਨਿੱਜੀ ਤੌਰ ਤੇ। ਤਾਂ ਇਸ ਗੱਲ ਦਾ ਆਪਣੇ ਕੋਲੇ ਕੋਈ ਦਿੱਕਤ ਨਹੀਂ ਕਿ ਆਪਾਂ ਅਧਿਆਪਕਾਂ ਤੋਂ ਫੰਡ ਆ ਸਕਦਾ, ਪਰ ਜਦੋਂ ਅਸੀਂ ਦਸ ਰੁਪਏ ਦਿੰਦੇ ਆ ਕਿਤੇ ਸਾਡਾ ਉਹਦੇ 'ਚ ਯੋਗਦਾਨ ਪੈਂਦਾ, ਸਾਨੂੰ ਲੱਗਦਾ ਹੈ ਕਿ ਇਸ ਜੱਗ ਦੇ ਵਿੱਚ ਸਾਡਾ ਵੀ ਹਿੱਸਾ ਹੈ। ਅਸੀਂ ਖੁਦ ਆਪਣਾ ਜਿੰਨਾ ਕਰ ਸਕਦੇ ਹਾਂ, ਕੋਈ ਕੰਪਲਸ਼ਨ ਨਹੀਂ, ਬਾਰ-ਬਾਰ ਨਹੀਂ ਤੁਹਾਨੂੰ ਹਾਂ ਉਸ ਤਰੀਕੇ ਦੇ ਨਾਲ ਲਗਾਤਾਰ ਕਿਤੇ ਤੁਹਾਨੂੰ ਨਹੀਂ ਕੰਪੈਲ ਕੀਤਾ ਗਿਆ। ਮੈਨੂੰ ਲੱਗਦਾ ਕਿ ਮੇਰੇ ਵੱਲੋਂ ਤਾਂ ਕਦੇ ਕੋਈ ਪੋਸਟ ਹੀ ਨਹੀਂ ਆਈ ਹੋਣੀ ਕਿ ਵੀ ਫੰਡ ਦਿਓ, ਫੰਡ ਦਿਓ। ਹਾਲਾਂਕਿ ਮੈਂ ਦੇਖਿਆ ਵੀ ਕੱਲ੍ਹ ਇੱਕ ਚੈਨਲ ਜੇ ਤੇ ਕਰੀ ਜਾਂਦਾ ਸੀ, ਇਹਦਾ ਫੰਡ ਇਕੱਠੇ ਕਰਨ ਖਾਤਰ ਹੀ ਹੈ। ਮੈਂ ਵੀ ਬੜੀ ਬੜੀ ਹਾਸੋਹੀਣੀ ਗੱਲ ਹੈ। ਇੱਕ ਦਾ ਇਹ ਪਤਾ ਪਾਇਆ ਪਿਆ, ਮੈਂ ਦੇਖਿਆ ਕਹਿੰਦਾ ਵੀ ਪੁਲਿਸ ਦੀ ਗੱਡੀ ਆ ਜਾਂਦੀ ਹੈ, ਪਹਿਲਾਂ ਹੀ ਬਹਿ ਜਾਂਦੇ ਆ। ਤੇ ਲੁਧਿਆਣੇ ਤੁਸੀਂ ਦੇਖਿਆ ਕਿ ਕਿਹੜੇ ਤਰੀਕੇ ਦੇ ਨਾਲ ਲੈ ਕੇ ਗਏ, ਪਹਿਲਾਂ ਬਹਿ ਕੇ ਕਿ ਕਿਵੇਂ ਲੈ ਕੇ ਗਏ ਆ। ਜਿਹੜੇ ਸਾਥੀ ਤੁਸੀਂ ਭੈੜਾ ਸੀਗੇ ਆ ਸਾਥੀ ਸੀਗੇ ਕਿ ਕਿਹੜੇ ਤਰੀਕੇ ਦੇ ਨਾਲ ਪੁਲਿਸ ਆਪਾਂ ਨੂੰ ਲੈ ਕੇ ਗਈ ਹੈ, ਸਾਥੀਆਂ ਨੂੰ ਚੱਕ ਕੇ ਲੈ ਕੇ ਗਈ ਹੈ। ਚਲੋ ਹੁੰਦਾ ਕਾਫੀ ਸਾਥੀਆਂ ਦੇ ਹੀ ਹੁੰਦਾ, ਉਹਨਾਂ ਦੇ ਅਸੀਂ ਸ਼ੁਕਰਗੁਜ਼ਾਰ ਆ ਜਿਹੜੇ ਸਾਨੂੰ ਇਹਨਾਂ ਗੱਲਾਂ ਤੋਂ ਅਗਾਹ ਕਰਦੇ ਆ ਕਿ ਅਸੀਂ ਆਪਣੇ ਆਪ ਭਵਿੱਖ ਦੇ ਵਿੱਚ ਅਜਿਹੀਆਂ ਗੱਲਾਂ ਤੋਂ ਬਚੀਏ ਕਿ ਸਾਡੇ ਵਿੱਚ ਕੋਈ ਏਦਾਂ ਦੀ ਊਣਤਾਈ ਹੈ ਅਸੀਂ ਉਹਨੂੰ ਦੂਰ ਕਰੀਏ। ਤੇ ਕਾਫੀ ਸਾਥੀ ਨੇ ਗੱਲਾਂ ਹਰਵਿੰਦਰ ਨੇ ਕਰਤੀਆਂ, ਕਾਫੀ ਆਪਾਂ ਲੇਟ ਵੀ ਆ, ਜਾਣ ਕੇ ਲੇਟ ਕੀਤਾ ਹੈਗਾ। ਤੁਹਾਡੇ ਚੋਂ ਫਿਰ ਮੈਂ ਅਖੀਰ ਦੇ ਵਿੱਚ ਕਹਿਣਾ, ਕਿਸੇ ਦੇ ਕੋਈ ਵਿਚਾਰ ਸੁਝਾਅ ਹੋਣ ਨਹੀਂ, ਆਪਾਂ ਇਸ ਤੋਂ ਬਾਅਦ ਮਾਰਚ ਸ਼ੁਰੂ ਕਰਨਾ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਪੱਕੇ ਮੋਰਚੇ ਬਾਰੇ ਆਪਾਂ ਉਸ ਤੋਂ ਆ ਕੇ।